ਇਹਨਾਂ ਨੇ ਦੱਸਿਆ ਵੀ ਉੱਥੇ ਅਸੀਂ ਅੱਜ ਰਾਤ ਨੂੰ ਅਸੀਂ ਬੈਠੇ ਸੀ ਤੇ ਇੱਕ ਜਿਹੜਾ ਰਾਜੂ ਗੁਰਮ ਏਲੀਸ ਬਹਾਦਰ ਹੈ, ਇਹ ਉੱਥੇ ਸਾਡੇ ਨਾਲ ਕੰਮ ਕਰਦਾ। ਇਹਦੀ ਕਿਹਾ ਸੁਣੀ ਹੋ ਗਈ, ਮਾਈਨਰ ਜੀ ਗੱਲ, ਬੀੜੀ ਬੂੜੀ ਲਈ ਖਾਂਦੇ ਪੀਂਦੇ ਸ਼ਰਾਬ ਪੀਤੀ ਸੀਗੀ, ਤਾਂ ਇਹਨੇ ਚਾਕੂ ਮਾਰਤਾ ਉਹਦੇ, ਜਿਹਦੀ ਉੱਥੇ ਤੋਂ ਮੌਤ ਹੋ ਗਈ।
ਉਹ ਨਾਲ ਗੱਲਬਾਤ ਹੋਈ, ਕਹਿੰਦਾ ਉੱਥੇ ਜਿਹੜੇ ਲਾਲੂ ਕੋ ਕੰਮ ਕਰਦੇ ਸੀਗੇ, ਆਪਸ 'ਚ ਬੰਦੇ ਨਾ ਦੋਵੇਂ ਲੜ ਪਏ। ਕਹਿੰਦਾ ਉਹਨੇ ਨੇਪਾਲੀ ਨੇ ਤੇਰੇ ਭਰਾ ਦੇ ਛੁਰਾ ਮਾਰਤਾ ਜੀ। ਹੁਣ ਛੁਰਾ ਇੱਦਾਂ ਮਾਰਤਾ, ਜਾਂ ਛੁਰਾ ਮਾਰਿਆ ਜਾਂ ਮੇਰਾ ਭਰਾ ਮਰਿਆ, ਤੁਸੀਂ ਮੈਨੂੰ ਰਾਤੀ ਦੱਸ ਦੇ। ਲਾਲੂ ਮੈਨੂੰ ਕਈ ਵਾਰੀ ਮਿਲ ਕੇ ਜਾਂਦਾ, ਪਰ ਉਹ ਆੜ੍ਹਤੀਆ ਵੀ ਜਾਣਦਾ, ਸਭ ਜਾਣਦੇ ਆ, ਮੈਨੂੰ ਕਾਹਤੇ ਨਹੀਂ ਦੱਸਿਆ ਜੀ ਤੁਸੀਂ? ਨਾ ਤੀਜੇ ਬੰਦੇ ਨੇ ਤੁਸੀਂ ਬਿਆਨ ਲੈ ਕੇ ਥਾਣੇ ਦਾਰੂ, ਕਹਿੰਦਾ ਲਾਲੂ ਕਹਿੰਦਾ ਵੀ ਥਾਣੇ ਇੱਥੇ ਪੈਗ ਲਾ ਲਿਆ, ਕਹਿੰਦਾ ਦੱਬ ਜੇ ਬੋਤਲ ਪਈ ਸੀਗੀ, ਫਿਰ ਤੁਸੀਂ ਇਹਨੂੰ ਮੁੜ ਕੇ ਉੱਥੇ ਛੱਡ ਆਂਦਾ ਜੀ। ਇਹ ਦੱਸੋ ਜੀ ਕਿਹੜਾ ਇਨਸਾਫ ਹੈ? ਸਾਨੂੰ ਇਨਸਾਫ ਚਾਹੀਦਾ। ਇਹਦੇ ਵਿੱਚ ਜੀ ਸਾਡੇ ਮੇਰੇ ਭਰਾ ਦਾ ਹੋਇਆ ਜੀ ਮਰਡਰ।
ਹਾਂਜੀ ਸਰ, ਜਿਹੜਾ ਇਹ ਮਰਡਰ ਹੋਇਆ ਇਸ ਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਨਾ ਸਾਨੂੰ ਮੇਰੀ ਨਾਈਟ ਪੈਟਰੋਲਿੰਗ ਸੀ ਸਾਡੀ ਤੇ ਰਾਤ ਨੂੰ ਦੇਰ ਰਾਤ ਸਾਨੂੰ ਇਤਲਾਹ ਦਿੱਤੀ ਆ ਕਿ ਗੁਰਦੀਪ ਸਿੰਘ ਸਨ of Surinder Singh ਵਾਸੀ ਝੱਲੀਆਂ ਕਲਾਂ, ਇਹ ਆਪਣੇ ਰੁਲਦਾ ਸਿੰਘ ਦੇ ਸਨ of ਸੇਵਾ ਸਿੰਘ ਦੇ ਜਿਹੜਾ ਹੈਗਾ ਮਾਜਰਾ ਜੱਟਾਂ ਵਿੱਚ ਫਾਰਮ ਹੈ, ਉੱਥੇ ਮੱਝਾਂ ਮੁੱਝਾਂ ਦਾ ਕੰਮ ਜੋ ਕਰਦੇ ਨੇ, ਮੱਝਾਂ ਮੁੱਝਾਂ ਦੇ ਉਹਦਾ ਕੰਮ ਕਰਦੇ ਨੇ, ਖੇਤੀਬਾੜੀ ਦਾ ਉਹਦਾ ਕਰਿੰਦੇ ਨੇ ਉਹਦੇ। ਤੇ ਇਹਨਾਂ ਨੇ ਦੱਸਿਆ ਵੀ ਉੱਥੇ ਅਸੀਂ ਅੱਜ ਰਾਤ ਨੂੰ ਅਸੀਂ ਬੈਠੇ ਸੀ ਤੇ ਇੱਕ ਜਿਹੜਾ ਰਾਜੂ ਗੁਰਮ ਏਲੀਸ ਬਹਾਦਰ ਹੈ, ਇਹ ਉੱਥੇ ਸਾਡੇ ਨਾਲ ਕੰਮ ਕਰਦਾ। ਇਹਦੀ ਕਿਹਾ ਸੁਣੀ ਹੋ ਗਈ, ਮਾਈਨਰ ਜੀ ਗੱਲ, ਬੀੜੀ ਬੂੜੀ ਲਈ ਖਾਂਦੇ ਪੀਂਦੇ ਸ਼ਰਾਬ ਪੀਤੀ ਸੀਗੀ, ਤਾਂ ਇਹਨੇ ਚਾਕੂ ਮਾਰਤਾ ਉਹਦੇ, ਜਿਹਦੀ ਉੱਥੇ ਤੋਂ ਮੌਤ ਹੋ ਗਈ ਉਹਦੀ।
ਕਿੱਥੇ ਮਾਰਿਆ ਸੀਗਾ ਚਾਕੂ ਸਰ?
ਉਹਦੇ ਆਪਣੇ ਵੱਲੋਂ ਤਾਂ ਰਾਈਟ ਇੱਧਰ ਰਾਈਟ ਇੱਥੇ ਲੱਗਿਆ ਉਹਦੇ, ਅਚਾਨਕ ਅਗਰੈਸਿਵ ਹੋ ਕੇ ਮਾਰਿਆ ਜਦੋਂ, ਤਾਂ ਉਹਦੇ ਇੱਧਰ ਹਾਰਟ ਦੇ ਕੋਲ ਲੱਗਿਆ ਤੇ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਮੁਕੇਸ਼ ਜਿਹੜਾ ਹੈਗਾ ਮਰਨ ਵਾਲਾ ਮ੍ਰਿਤਕ ਮੁਕੇਸ਼ ਕੁਮਾਰ ਏਲੀਸ ਰਾਜੂ ਹੈ, ਸਨ of Paltu Ram, ਇਹ ਨਾਨੋਵਾਲ ਬੇਟ ਥਾਣਾ ਸਦਰ ਬਲਾਚੌਰ ਤੇ ਰਹਿ ਰਿਹਾ, 35 ਸਾਲ ਉਮਰ ਹੈ ਇਹਦੀ।
ਪਿੱਛੇ ਦਾ ਕਿੱਥੇ ਰਹਿਣ ਵਾਲਾ ਸੀ?
ਪਿੱਛੇ ਦਾ ਇੱਧਰ ਭੰਗਾ ਬਿਹਾਰ ਹੈ ਜੀ।
ਤੇ ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ?
ਬਸ ਇਹਨੂੰ ਅਰੈਸਟ ਕਰ ਰਹੇ ਹਾਂ ਜੀ ਜਲਦੀ, ਅਸੀਂ ਟੀਮਾਂ ਬਣਾਤੀਆਂ ਆਪਣੀਆਂ ਤੇ ਇਹਦਾ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕਰਾਂਗੇ।
ਪੋਸਟਮਾਰਟਮ ਕਰਵਾਉਣ ਲਈ ਕਿੱਥੇ ਰੱਖੀ ਲਾਸ਼?
ਪੋਸਟਮਾਰਟਮ ਲਈ ਇਹਨਾਂ ਦੇ ਅਸੀਂ ਉੱਥੇ ਬਲਾਚੌਰ ਸਿਵਲ ਹਸਪੀਟਲ ਭੇਜੀ ਹੈ ਜੀ, ਉੱਥੇ ਡਾਕਟਰ ਦਾ ਬੋਰਡ ਬੈਠਣਾ, ਉਹਨਾਂ ਬੋਰਡ ਤੋਂ ਅਸੀਂ ਜਿਹੜਾ ਪੋਸਟਮਾਰਟਮ ਕਰਾ ਕੇ ਹਵਾਲੇ ਵਾਰਸਾਂ ਕਰਾਂਗੇ।
ਮੇਰਾ ਨਾਮ ਹੈਗਾ ਜੀ ਅਨੁਜ ਚੌਪਾਲ।
ये जो मौत हुई है, ये क्या लगता था तेरा भी?
ਇਹ ਮੇਰਾ ਛੋਟਾ ਭਰਾ ਸੀਗਾ ਜੀ ਮੁਕੇਸ਼ ਚੌਪਾਲ।
कहाँ के रहने वाले हो आप?
ਅਸੀਂ ਦਰਭੰਗਾ ਬਿਹਾਰ ਦੇ ਰਹਿਣੇ ਵਾਲੇ ਆ ਜੀ, ਜ਼ਿਲ੍ਹਾ ਮਿਲਕੀ ਸਾਡਾ।
ये कहाँ पे वारदात हुई है ये?
ਇਹ ਵਾਰਦਾਤ ਹੋਈ ਹੈ ਜੀ, ਜੱਟਾਂ ਦੇ ਮਾਜਰੇ ਕੰਮ ਕਰਦਾ ਜੀ ਆਪਣੇ ਉੱਪਰ ਕਿੰਨੂਆਂ ਦੇ ਬਾਗ ਤੇ ਲਾਲੂ ਦਾ ਫਾਰਮ ਆ ਕੋਈ ਸਾਡੇ ਘਰਲੋਂ ਪਿੰਡ ਵਾਲੇ ਦਾ।
ਹੂੰ
ਉੱਥੇ ਡੇਢ ਮਹੀਨਾ ਹੋ ਗਿਆ ਜੀ ਇਹਨੂੰ ਲੱਗੇ ਨੂੰ।
ਹੂੰ
ਡੇਢ ਮਹੀਨਾ ਲੱਗੇ ਨੂੰ ਜੀ। 20 ਤਰੀਕ ਨੂੰ, 19 ਤਰੀਕ ਨੂੰ ਇਹ ਘਰੇ ਆਇਆ ਸੀਗਾ ਪੈਸੇ ਦੇਣ। 20 ਨੂੰ ਸਾਡੇ ਘਰ ਦੇ ਗਏ ਪਿੰਡ, ਵਿਆਹ ਸੀਗਾ ਸਾਡੇ ਚਾਚੇ ਦੇ ਮੁੰਡੇ ਦਾ।
ਹੂੰ
ਤੇ 20 ਤੋਂ ਬਾਅਦ ਜੀ ਮੈਂ 20 ਤਰੀਕ ਨੂੰ ਸ਼ਾਮੀ ਮੈਂ ਫੋਨ ਲਾਇਆ, ਫੋਨ ਨਹੀਂ ਚੱਕਿਆ ਜੀ। ਫਿਰ ਦੂਜੇ ਦਿਨ ਲਾਇਆ, ਯਾਨੀ ਮੈਂ 3-4 ਦਿਨ ਲਾਉਂਦਾ ਰਿਹਾ, ਫਿਰ ਇਹਨੇ ਫੋਨ ਨਹੀਂ ਚੱਕਿਆ। ਮੈਂ ਕਿਹਾ ਚਲੋ ਜੀ, ਹੁਣ ਇਹ ਕੋਈ ਕੰਮ ਕੁਮ ਕਰਦਾ ਹੋਣਾ ਤਾਂ ਕਰਕੇ ਨਹੀਂ ਚੱਕਦਾ ਆ। ਫਿਰ ਸਵੇਰੇ ਜੀ ਮੈਨੂੰ ਪਿੰਡ ਦੇ ਬੰਦੇ, ਸਾਡੇ ਬੰਦੇ ਦਾ ਫੋਨ ਆਇਆ ਵੀ ਤੇਰਾ ਭਰਾ ਨੂੰ ਕੋਈ ਗੱਲਬਾਤ ਹੋ ਗਈ ਆ, ਵੀ ਫੋਨ ਕਰ। ਮੈਂ ਕਿਹਾ ਯਾਰ, ਉਹ ਤਾਂ ਫੋਨ ਮੈਂ 3 ਦਿਨ 4 ਦਿਨ ਤੋਂ ਲਾਉਂਦਾ, ਚੱਕਦਾ ਨਹੀਂ ਹੈਗਾ। ਤੇ ਫਿਰ ਮੈਂ ਕੀਤਾ ਜੀ ਆੜ੍ਹਤੀ ਆਪਣਾ ਹੈਗਾ ਸੁਨਿੰਦਰ ਜੀ, ਉਹ ਨਾਲ ਗੱਲਬਾਤ ਹੋਈ। ਕਹਿੰਦਾ ਉੱਥੇ ਜਿਹੜੇ ਲਾਲੂ ਕੋ ਕੰਮ ਕਰਦੇ ਸੀਗੇ, ਆਪਸ 'ਚ ਬੰਦੇ ਨਾ ਦੋਵੇਂ ਲੜ ਪਏ, ਕਹਿੰਦਾ ਉਹਨੇ ਨੇਪਾਲੀ ਨੇ ਤੇਰੇ ਭਰਾ ਦੇ ਛੁਰਾ ਮਾਰਤਾ ਜੀ।
ਹੂੰ
ਹੁਣ ਛੁਰਾ ਇੱਦਾਂ ਮਾਰਤਾ, ਜਾਂ ਛੁਰਾ ਮਾਰਿਆ ਜਾਂ ਮੇਰਾ ਭਰਾ ਮਰਿਆ, ਤੁਸੀਂ ਮੈਨੂੰ ਰਾਤੀ ਦੱਸ ਦੇ।
ਹੂੰ
ਲਾਲੂ ਮੈਨੂੰ ਕਈ ਵਾਰੀ ਮਿਲ ਕੇ ਜਾਂਦਾ, ਪਰ ਉਹ ਆੜ੍ਹਤੀਆ ਵੀ ਜਾਣਦਾ, ਸਭ ਜਾਣਦੇ ਆ, ਮੈਨੂੰ ਕਾਹਤੇ ਨਹੀਂ ਦੱਸਿਆ ਜੀ ਤੁਸੀਂ? ਨਾ ਤੀਜੇ ਬੰਦੇ ਨੂੰ ਤੁਸੀਂ ਬਿਆਨ ਲੈ ਕੇ ਥਾਣੇ ਦਾਰੂ, ਕਹਿੰਦਾ ਲਾਲੂ ਕਹਿੰਦਾ ਵੀ ਥਾਣੇ ਇੱਥੇ ਪੈਗ ਲਾ ਲਿਆ, ਕਹਿੰਦਾ ਦੱਬ ਜੇ ਬੋਤਲ ਪਈ ਸੀਗੀ, ਫਿਰ ਤੁਸੀਂ ਇਹਨੂੰ ਮੁੜ ਕੇ ਉੱਥੇ ਛੱਡ ਆਂਦਾ ਜੀ। ਇਹ ਦੱਸੋ ਜੀ ਕਿਹੜਾ ਇਨਸਾਫ ਹੈ?
ਹੂੰ
ਸਾਨੂੰ ਇਨਸਾਫ ਚਾਹੀਦਾ। ਇਹਦੇ ਵਿੱਚ ਜੀ ਸਾਡੇ ਮੇਰੇ ਭਰਾ ਦਾ ਹੋਇਆ ਜੀ ਮਰਡਰ।
ਤੁਸੀਂ ਆਪਣੇ ਭਰਾ ਨੂੰ ਲਾਸ਼ ਦੇਖੀ ਹੁਣ?
ਲਾਸ਼ ਮੈਨੂੰ ਹਜੇ ਨਹੀਂ ਦੇਖੀ ਜੀ ਮੈਂ।
ਦਿਖਾਈ ਨਹੀਂ ਹਲੇ?
ਨਹੀਂ, ਹਜੇ ਨਹੀਂ ਦਿਖਾਈ ਜੀ।
ਕੋਈ ਜ਼ਖਮ ਦੇਖਿਆ ਹਲੇ? ਕੋਈ ਕੁਛ ਨਹੀਂ ਦਿਖਾ ਲਿਆ ਨਹੀਂ ਹੈਗਾ?
ਹਜੇ ਕੋਈ ਜ਼ਖਮ ਨਹੀਂ ਨਹੀਂ ਦਿਖਾ ਲਿਆ ਜੀ।
ਇਹ ਕਿਹਨੇ ਤੁਹਾਨੂੰ ਦੱਸਿਆ ਕਿ ਲੈ ਵੀ ਹਾਂ ਵੀ ਚਾਕੂ ਮਾਰਿਆ ਤੇ ਕਿੱਥੇ ਲਾਸ਼ ਪਈ ਹੈ, ਕਿਹਨੇ ਦੱਸਿਆ ਹੁਣ?
ਇਹ ਸਾਡੇ ਗੱਲ ਹੋਈ ਆ, ਆਪਣੇ ਆੜ੍ਹਤੀ ਹੈ ਗਰਲੋ ਦਾ ਸੁਨਿੰਦਰ, ਉਹਦੇ ਨਾਲ ਹੋਈ ਹੈ ਜੀ ਕੋਲ ਦੋ ਕੋਲ ਜੋੜ ਕੇ ਕਿਸੇ ਮੁੰਡੇ ਦੇ, ਜਿੱਦਾਂ ਉਹਦਾ ਠੇਕੇਦਾਰ ਨੇ ਜੋ ਕੋਲ ਜੋੜ ਕੇ ਦੱਸਿਆ, ਉਹਨੇ ਦੱਸਿਆ ਵੀ ਤੇਰੇ ਭਰਾ ਦੇ ਚਾਕੂ ਮਾਰ ਕੇ ਨੇਪਾਲੀ ਨੇ ਲੜਾਈ ਹੋ ਗਈ, ਕਹਿੰਦਾ ਫਿਰ ਉਹਨੇ ਮਾਰਤਾ।
ਹੂੰ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਹੋਇਆ ਮਰਡਰ, ਇਹ ਕੋਈ ਲੜਾਈ ਝਗੜੇ ਦਾ ਦੂਆ ਨਹੀਂ ਹੈਗਾ। ਇਹਦਾ ਇਹਨਾਂ ਨੇ ਮਾਰਿਆ ਵਾ, ਕਿਆ ਕਿੱਦਾਂ ਮਾਰਿਆ ਵਾ, ਹੁਣ ਤਾਂ ਇਹਨਾਂ ਨੂੰ ਪਤਾ ਹੋਊਗਾ। ਸਾਨੂੰ ਇਨਸਾਫ ਚਾਹੀਦਾ ਜੀ ਬਸ। ਅਸੀਂ ਕੰਮ ਕਰਨ ਲਈ ਭੇਜਿਆ ਤਾਂ ਮੁੰਡਾ, ਕਿਤੇ ਮਰਨ ਲਈ ਥੋੜ੍ਹੀ ਭੇਜਿਆ ਤਾ ਜੀ।